ਡੰਡੋਤ ਬੰਦਨ ਅਨੇਕ ਬਾਰ, ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dhan Guru Arjan Dev Sahib Ji. ਧੰਨ ਗੁਰੂ। ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਧਰਨ ਗਗਨ ਨਵ ਖੰਡ ਮੈਂ, ਧਰਤੀ ਤੇ ਗਗਨ ਵਿੱਚ, ਨਵਾਂ ਖੰਡਾਂ ਵਿੱਚ, ਜਾਣੋ ਸਾਰੀ ਸ੍ਰਿਸ਼ਟੀ ਵਿੱਚ। ਧਰਨ ਗਗਨ ਨਵ ਖੰਡ ਮੈਂ, ਜੋਤ ਸਰੂਪੀ ਰਹਿਓ ਭਰ। ਜਿਹੜੇ ਪਰਮਾਤਮਾ ਨੂੰ ਅਸੀਂ ਜੋਤ ਸਰੂਪ ਮੰਨਦੇ ਹਾਂ, ਉਹ ਜੋਤ ਸਰੂਪ ਹੋ ਕੇ ਜਿਹੜਾ ਭਰਪੂਰ ਹੋ ਰਿਹਾ ਹੈ ਸ੍ਰਿਸ਼ਟੀ ਵਿੱਚ, ਉਹੀਓ ਪਰਮਾਤਮਾ, ਉਹੀਓ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਫਿਰ ਉਹੀਓ ਗੁਰੂ ਨਾਨਕ ਦਾ ਪੰਜਵਾਂ ਸਰੂਪ, ਭਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਰ। ਗੁਰੂ ਅਰਜਨ ਦੇਵ ਮਹਾਰਾਜ ਪ੍ਰਤੱਖ ਹਰੀ ਦਾ ਰੂਪ। ਖਾਲਸਾ ਜਿਹੜਾ ਹੈ ਪੰਥ, ਸਿੱਖ ਜਿਹੜੇ ਨੇ ਉਹ ਅਕਾਲ ਪੁਰਖ ਦੇ ਉਪਾਸਕ ਨੇ, ਉਹ ਨਿਰਾਕਾਰ ਨਿਰਗੁਣ ਰੂਪ ਦੇ ਉਪਾਸਕ ਨੇ। ਪਰ ਜੋ ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਜਦੋਂ ਨਿਰਗੁਣ ਪਰਮਾਤਮਾ ਨੇ ਰੱਖਿਆ ਕਰਨੀ ਹੁੰਦੀ ਹੈ ਤੇ ਉਹ ਸਗੁਣ ਰੂਪੀ ਤੇ ਧਾਰਨ ਕਰਦਾ ਹੈ ਨਾ। ਪ੍ਰਹਲਾਦ ਦਾ ਜਦੋਂ ਰੱਖਿਆ ਕਰਨੀ ਸੀ, ਸਗੁਣ ਰੂਪ ਹੋ ਕੇ ਆਏ ਨਾ ਥੰਮ ਉਪਾੜ। ਜਦੋਂ ਥੰਮ ਵਿੱਚੋਂ ਪ੍ਰਗਟ ਹੋਏ ਤੇ ਫਿਰ ਉਹ ਸਗੁਣ ਰੂਪ ਸੀ ਮਹਾਰਾਜ ਦਾ। ਜਦੋਂ ਕਬੀਰ ਜੀ ਦੀ ਧੀ ਦਾ ਵਿਆਹ ਕਰਨਾ ਸੀ ਤੇ ਕਬੀਰ ਦਾ ਰੂਪ ਬਣਾਇਆ, ਉਹ ਸਗੁਣ ਰੂਪ ਸੀ ਪਰਮਾਤਮਾ ਦਾ। ਨਾਮਦੇਵ ਜੀ ਨੂੰ ਕਿੰਨੀ ਵਾਰੀ ਦਰਸ਼ਨ ਦਿੱਤੇ? ਕਹਿੰਦੇ ਨੇ 87 ਵਾਰੀ, 87 ਟਾਈਮਸ। ਉਹ ਸਗੁਣ ਰੂਪ ਵਿੱਚ ਆ ਕੇ ਪ੍ਰਤੱਖ ਦਰਸ਼ਨ ਦਿੱਤੇ। ਜਦੋਂ ਧੰਨਾ ਜੱਟ ਜੀ ਨੇ ਸੁਣਿਆ, ਭਗਤ ਜੀ ਨੇ, ਕਿ ਇਹ ਸਭ ਪਰਮਾਤਮਾ ਦੀ ਇੱਕ ਕਾਇਨਾਤ ਹੈ ਜਿਹਦੇ ਵਿੱਚ ਪਰਮਾਤਮਾ ਦੇ ਦਰਸ਼ਨ ਵੀ ਹੁੰਦੇ ਨੇ, ਨਾਮਦੇਵ ਜੀ ਦਾ ਜ਼ਿਕਰ ਸੁਣਿਆ, ਹੋਰ ਭਗਤਾਂ ਦਾ ਜ਼ਿਕਰ ਸੁਣਿਆ, ਤੇ ਕਹਿੰਦੇ ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਪ੍ਰਤੱਖ ਹੋ ਕੇ ਗੁਸਾਈ ਉਹ ਸਗੁਣ ਰੂਪ ਵਿੱਚ ਖੇਤ ਵਾਹ ਦਿੱਤੇ ਨਾ ਉਹਨਾਂ ਦੇ ਪੂਰੇ, ਸਗੁਣ ਰੂਪ ਚ ਵਾਏ, ਨਿਰਾਕਾਰ ਰੂਪ ਵਿੱਚ ਤੇ ਨਹੀਂ ਵਾਹ ਸਕਦੇ ਸੀ ਨਾ, ਜਿਹਦਾ ਕੋਈ ਰੂਪ ਨਹੀਂ ਆਕਾਰ ਨਹੀਂ, ਸਗੁਣ ਰੂਪ ਵਿੱਚ ਹੋ ਕੇ ਵਾਏ। ਤੇ ਫਿਰ ਗੁਰੂ ਨਾਨਕ ਦੇਵ ਜੀ ਜਦੋਂ ਧਰਤੀ ਤੇ ਤਰਸ ਆਇਆ, ਜਦੋਂ ਧਰਤੀ ਮਾਂ ਨੇ ਕੋ ਕਿ ਜਾ ਕੇ ਮਿੰਨਤ ਕੀਤੀ, ਜੋਦੜੀ ਕੀਤੀ, ਮੇਰਾ ਤੇ ਸੀਨੇ ਤੇ ਭਾਰ ਬੜਾ ਵੱਧ ਗਿਆ ਕਲਯੁਗ ਦਾ, ਇੱਕ ਹੀ ਪੈਰ ਹੈ ਧਰਮ ਦਾ ਜਿਹਦੇ ਉੱਪਰ ਮੈਂ ਖੜੀ ਹਾਂ, ਤੇ ਮੇਰੀ ਰੱਖਿਆ ਕਰੋ। ਜਦੋਂ ਹੈ ਹੈ ਕਰਦੀ ਹੈ ਸਾਰੀ ਸੁਣਾਈ ਦਿੱਤੀ ਲੋਕਾਈ, ਇਹ ਜਿਹੜੀ ਧਰਤੀ ਹੈ ਇਹ ਵਿਕਾਰਾਂ ਵਿਸ਼ੇ ਵਿਕਾਰਾਂ ਵਿੱਚ ਪਾਪ ਵਿੱਚ ਸੜਦੀ ਦਿਖਾਈ, ਤੇ ਫਿਰ ਪਰਮਾਤਮਾ ਨੂੰ ਤਰਸ ਆਇਆ, ਫਿਰ ਅਨੰਤ ਕਲਾ ਹੋਏ ਠਾਕੁਰ ਚੜਿਆ, ਫਿਰ ਗੁਰੂ ਨਾਨਕ ਦਾ ਰੂਪ ਬਣਾਇਆ ਉਹਨਾਂ ਨੇ। ਫਿਰ ਉਹੀਓ ਗੁਰੂ ਨਾਨਕ ਦਾ ਪੰਜਵਾਂ ਸਰੂਪ ਧੰਨ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਕਲਯੁਗੀ ਜੀਵਾਂ ਤੇ ਬਖਸ਼ਿਸ਼ ਕਰਨ ਲਈ ਇਹ ਜੋ ਜਹਾਜ਼ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਮਹਾਰਾਜ ਦਾ ਕਿੰਨਾ ਵੱਡਾ ਪਰਉਪਕਾਰ ਹੈ ਕਿ ਇਹ ਜਹਾਜ਼ ਤਿਆਰ ਕੀਤਾ ਜਿਹਦੇ ਤੇ ਚੜ੍ਹ ਕੇ ਸਾਰੀ ਸ੍ਰਿਸ਼ਟੀ ਪਾਰ ਹੋ ਸਕਦੀ ਹੈ। ਅੱਜ ਚਾਹੇ ਸਾਰੇ ਨਾ ਮੰਨਣ ਕਿ ਇਹ ਜਗਤ ਗੁਰੂ ਨੇ, ਅਸੀਂ ਕਹਿੰਦੇ ਆ ਨਾ ਚਲੋ ਸਾਰੇ ਨਹੀਂ ਮੰਨਦੇ, ਪਰ ਨਾਸਤਿਕ ਵੀ ਨੇ, ਉਹਨਾਂ ਦੇ ਨਾ ਮੰਨਣ ਨਾਲ ਪਰਮਾਤਮਾ ਦੀ ਹੋਂਦ ਤੇ ਖਤਮ ਨਹੀਂ ਹੋ ਜਾਂਦੀ। ਕਿਸੇ ਦੇ ਨਾ ਮੰਨਣ ਨਾਲ ਜਗਤ ਗੁਰੂ ਦਾ ਰੁਤਬਾ ਤੇ ਨਹੀਂ ਘਟ ਜਾਂਦਾ ਕਿ ਉਹ ਜਗਤ ਗੁਰੂ ਨਹੀਂ ਹੈਗੇ ਨੇ। ਵੱਡਾ ਨਾ ਹੋਵੇ ਘਾਟ ਨਾ ਜਾਏ। ਕੋਈ ਤਾਰੀਫਾਂ ਕਰੇ ਤੇ ਉਹ ਵੱਡਾ ਨਹੀਂ ਹੋ ਜਾਂਦਾ ਫੁੱਲ ਕੇ, ਜੇ ਕੋਈ ਨਾ ਮੰਨੇ ਤੇ ਉਹ ਸੁੱਕੜ ਕੇ ਛੋਟਾ ਨਹੀਂ ਹੋ ਜਾਂਦਾ। ਇਹ ਤੇ ਸਾਡੀ ਹੈ ਨਾ ਕਿ ਅਸੀਂ ਕੋਈ ਨਿੰਦਿਆ ਕਰੇ ਤੇ ਸਾਡਾ ਦਿਲ ਛੋਟਾ ਹੋ ਜਾਂਦਾ, ਅਸੀਂ ਹਾਰ ਮੰਨ ਲੈਂਦੇ ਹਾਂ, ਅਸੀਂ ਆਪਣੀ ਸੇਵਾ ਹੀ ਛੱਡ ਦਿੰਦੇ ਜਿਹੜੀ ਕਰਦੇ ਹੁੰਦੇ ਹਾਂ, ਉਹ ਸੇਵਾ ਹੀ ਛੱਡ ਦਿੰਦੇ ਹਾਂ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਹਰ ਜਨ ਆਪਣਾ ਗੁਣ ਨਾ ਗਵਾਵੇ। ਜੇ ਤੁਸੀਂ ਸੇਵਾ ਕਰਦੇ ਪਏ ਸੀ, ਤੁਹਾਡੀ ਨਿੰਦਾ ਹੋਈ, ਤੁਸੀਂ ਆਪਣਾ ਗੁਣ ਕਿਉਂ ਗਵਾ ਦਿੱਤਾ? ਜੇ ਕੋਈ ਨਿੰਦ ਕਰੇ ਹਰ ਜਨ ਕੀ, ਹਰ ਜਨ ਆਪਣਾ ਗੁਣ ਨਾ ਗਵਾਵੇ। ਇਹ ਮਹਾਰਾਜ, ਜੇ ਕੋਈ ਤੁਹਾਡੀ ਤਾਰੀਫ ਕਰਦੇ ਫਿਰ ਤੁਸੀਂ ਦੋ ਸੇਵਾਵਾਂ ਹੋਰ ਫਾਲਤੂ ਕਰ ਦਿੰਦੇ ਹੋ। ਇਹ ਸਾਡੇ ਗੁਣ ਨੇ, ਪਰਮਾਤਮਾ ਦੇ ਨਹੀਂ। ਪਰਮਾਤਮਾ ਤੇ ਇੰਨਾ ਵੱਡਾ ਨਾ ਹੋਵੇ ਘਾਟ ਨਾ ਜਾਏ। ਪਰਮਾਤਮਾ ਤੇ ਉਹ ਨੇ, ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਿਨ੍ਹਾਂ ਨੇ ਬਖਸ਼ਿਸ਼ ਕੀਤੀ ਸੁਖਮਨੀ ਸਾਹਿਬ ਜੀ ਦੀ ਬਾਣੀ। ਇੰਨਾ ਸਰਲ ਕਰਕੇ ਗਿਆਨ ਜਿਹੜੇ ਪਹਿਲੇ ਕਦੀ ਮਿਲਦਾ ਹੀ ਨਹੀਂ ਸੀ, ਉਹ ਸਾਡੀ ਝੋਲੀ 'ਚ ਪਾਇਆ। ਜਦੋਂ ਅਸੀਂ ਜੋਤ ਰੂਪ ਵਿੱਚ ਵਿਚਾਰ ਕਰੀਏ, ਹਰ ਆਪੇ ਮਾਤਾ ਆਪੇ ਪਿਤਾ ਜਿਨ ਜਿਉ ਪਾਏ ਜਗਤ ਦਿਖਾਇਆ। ਕਿ ਇਹ ਜਿਉ ਕਿਹਨੂੰ ਕਹਿ ਰਿਹਾ ਸੀ? ਆਤਮ ਤੱਤਵ ਨੂੰ ਕਹਿ ਰਿਹਾ। ਇਹ ਆਤਮ ਤੱਤਵ ਪਰਮਾਤਮਾ ਦਾ ਹੈ, ਪਰਮ ਆਤਮਾ ਦਾ ਇਹ ਆਤਮ ਤੱਤਵ ਹੈ ਸਾਡੇ ਅੰਦਰ ਜੋ ਅਸੀਂ ਹਾਂ। ਤੇ ਉਹ ਫਿਰ ਉਹਦੇ ਮਾਤਾ ਪਿਤਾ ਕੌਣ ਨੇ? ਆਪੇ ਹਰ ਆਪੇ ਮਾਤਾ ਆਪੇ ਪਿਤਾ। ਤੇ ਜਦੋਂ ਅਸੀਂ ਅੰਮ੍ਰਿਤ ਦੀ ਦਾਤ ਲੈ ਲੈਂਦੇ ਹਾਂ ਗੁਰੂ ਸਾਹਿਬ ਕੋਲੋਂ, ਤੇ ਇਸ ਸਰੀਰ ਦੇ ਵੀ ਪਿਤਾ ਜਿਹੜੇ ਨੇ ਧਰਮ ਦੇ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਣ ਜਾਂਦੇ ਨੇ। ਇਹ ਦਾਤ ਜ਼ਰੂਰ ਹੀ ਝੋਲੀ ਅੱਡ ਕੇ ਮਹਾਰਾਜ ਪਾਸੋਂ ਲੈਣੀ ਚਾਹੀਦੀ ਹੈ ਕਿ ਸਾਡੇ ਜਿਹੜੇ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿਹੜੇ ਸਾਡੀ ਜੀਵ ਆਤਮਾ ਹੈ, ਉਹ ਤੇ ਪਰਮਾਤਮਾ ਦਾ ਅੰਸ਼ ਹੈ, ਉਹ ਪਰਮਾਤਮਾ ਦਾ ਬੱਚਾ ਹੈ, ਅਸੀਂ ਹਾਂ ਪਰਮਾਤਮਾ ਦੇ ਬੱਚੇ, ਪਰ ਜਦੋਂ ਇਹ ਦੇਹੀ ਧਾਰੀ ਹੈ ਤੇ ਵੀ ਤੇ ਸਾਨੂੰ ਰੱਖਿਆ ਦੀ ਲੋੜ ਹੈ ਨਾ, ਤੇ ਵੀ ਸਾਡਾ ਕੋਈ ਪਿਤਾ ਹੋਏ। ਤੇ ਫਿਰ ਜਦੋਂ ਇਸ ਦੇਹੀ ਦੇ ਜੋ ਮਾਤਾ ਪਿਤਾ ਹਨ, ਜੋ ਜਿਨ੍ਹਾਂ ਦੇ ਮੇਲ ਕਰਕੇ ਸਾਡਾ ਜਨਮ ਹੋਇਆ ਹੈ, ਪਰ ਜਦੋਂ ਅਸੀਂ ਸਤਿਗੁਰੂ ਦੇ ਘਰ ਜਨਮ ਲੈਂਦੇ ਹਾਂ, ਸਤਿਗੁਰ ਕੈ ਜਨਮੈ ਗਵਨ ਮਿਟਾਇਆ, ਫਿਰ ਸਾਡਾ ਆਉਣ ਜਾਣ ਦਾ ਚੱਕਰ ਹੀ ਖਤਮ ਹੋ ਜਾਂਦਾ ਹੈ। ਐਸੀ ਦਾਤ ਕਰ ਦਿੰਦੇ ਨੇ ਮਹਾਰਾਜ। ਉਹਨਾਂ ਨੇ ਸਾਡੀ ਕਲਿਆਣ ਲਈ ਇਸ ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਸਾਡੀ ਝੋਲੀ 'ਚ ਪਾਈ। ਬਾਣੀ ਜਿਹੜੀ ਹੁੰਦੀ ਹੈ ਅੱਖਰ ਅੱਖਰ ਸੱਚ ਹੁੰਦੀ ਹੈ, ਚਾਹੇ ਉਹਨੂੰ ਕਿਸੇ ਵੀ ਤਰੀਕੇ ਨਾਲ ਜਿਹੜਾ ਕਿਸੇ ਵੀ ਕਸੌਟੀ ਉੱਪਰ ਸੱਚ ਉਸੀ ਨੂੰ ਕਹਿੰਦੇ ਨੇ। ਕਿਸੇ ਵੀ ਕਾਲ ਵਿੱਚ, ਕਿਸੇ ਵੀ ਦੇਸ਼ ਵਿੱਚ, ਕਿਸੇ ਵੀ ਕਸੌਟੀ ਤੇ ਉਹਨੂੰ ਪਰਖੋ ਤੇ ਉਹ ਸੱਚ ਹੀ ਨਿਕਲੇ, ਉਹਦੇ ਵਿੱਚ ਰੱਤੀ ਭਰ ਵੀ ਅੰਤਰ ਨਾ ਆਏ। ਜੇ ਸਰੀਰ ਤੇ ਵੀ ਧਾਰ ਕੇ ਵੇਖੋਗੇ ਤੇ ਬਾਣੀ ਸੱਚ ਹੈ, ਜੇ ਆਤਮ ਸਰੂਪ ਨਾਲ ਵੀ ਵਿਚਾਰ ਕਰੋਗੇ ਤਾਂ ਵੀ ਬਾਣੀ ਸੱਚ ਹੈ, ਇਸ ਲੋਕ ਦੇ ਨਜ਼ਰੀਏ ਨਾਲ ਵੇਖੋਗੇ ਤਾਂ ਵੀ ਬਾਣੀ ਸੱਚ ਹੈ, ਜੇ ਪਰਲੋਕ ਦੇ ਨਜ਼ਰੀਏ ਨਾਲ ਦੇਖੋਗੇ ਤਾਂ ਵੀ ਬਾਣੀ ਸੱਚ ਹੈ। ਅਸੀਂ ਕਹਿੰਦੇ ਆ ਨਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ। ਇੱਥੇ ਵੀ ਸੱਚ ਤੇ ਉੱਥੇ ਵੀ ਸੱਚ, ਈਹਾ ਊਹਾ ਸੱਚ ਹੋਵੇ, ਬਾਣੀ ਸੱਚ ਹੀ ਹੈ। ਮਹਾਰਾਜ ਨੇ ਬਾਣੀ ਜਿਹੜੀ ਹੈ ਆਪਣੇ ਸਰੀਰ ਤੇ ਹੰਢਾ ਕੇ ਵੀ ਦਿਖਾਈ ਹੈ। ਜੇ ਮਹਾਰਾਜ ਨੇ ਕਿਹਾ ਤੱਕ ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਤੇ ਫਿਰ ਅਗਨੀ ਵਿੱਚ ਜਲਾ ਕੇ ਵੀ ਵਿਖਾਇਆ ਸਾਈਂ ਮੀਆਂ ਮੀਰ ਜੀ ਨੂੰ। ਆਪਣੇ ਸਰੀਰ ਤੇ ਹੰਢਾ ਕੇ ਇੱਕ ਇੱਕ ਅੱਖਰ ਗੁਰੂ ਸਾਹਿਬ ਨੇ, ਚਾਹੇ ਭਗਤਾਂ ਦੀ ਬਾਣੀ ਹੈ, ਚਾਹੇ ਕਬੀਰ ਜੀ ਦੀ ਬਾਣੀ ਹੈ, ਚਾਹੇ ਫਰੀਦ ਜੀ ਦੀ ਹੈ, ਉਹਨਾਂ ਨੇ ਵੀ ਹੰਢਾ ਕੇ ਵਿਖਾਈ ਹੈ। ਮਹਾਰਾਜ ਇੱਥੇ ਕਹਿੰਦੇ ਕਾਂਖੀ ਏਕੈ ਦਰਸ ਤੁਹਾਰੋ, ਜਿਨ੍ਹਾਂ ਦੇ ਅੰਦਰ ਸਿਰਫ ਪਰਮਾਤਮਾ ਦੇ ਦਰਸ਼ਨਾਂ ਦੀ ਚਾਹ ਰਹਿ ਜਾਂਦੀ ਹੈ ਨਾ, ਉਹ ਫਿਰ ਪਰਮਾਤਮਾ ਦੇ ਹੀ ਜਾਣੋ ਰੂਪ ਹੋ ਜਾਂਦੇ ਨੇ, ਉਹਨਾਂ ਦੇ ਪਿਆਰੇ ਹੋ ਜਾਂਦੇ ਨੇ, ਹੋਰ ਕੋਈ ਇੱਛਾ ਹੈ ਹੀ ਨਹੀਂ, ਸਿਰਫ ਇੱਕ ਹੀ ਹੈ, ਮਨ ਪ੍ਰੀਤ ਚਰਨ ਕਮਲਾਰੇ। ਤੇ ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਗੁਰਿਆਈ ਤਖਤ ਤੇ ਵਿਰਾਜਮਾਨ ਨਹੀਂ ਨੇ, ਤੇ ਮਹਾਰਾਜ ਨੇ ਲਾਹੌਰ ਭੇਜਿਆ ਹੋਇਆ ਹੈ, ਆਪਣੇ ਜਿਹੜਾ ਜੱਦੀ ਘਰ ਹੈ ਉੱਥੇ ਸੇਵਾ ਨਿਭਾ ਰਹੇ ਨੇ, ਜਿਹੜੇ ਸਿੱਖਾਂ ਨੂੰ ਉਪਦੇਸ਼ ਦੇ ਰਹੇ ਨੇ। ਪਰ ਮਹਾਰਾਜ ਦੇ ਅੰਦਰ ਇੰਨਾ ਵੈਰਾਗ ਹੈ, ਉਸ ਸਮੇਂ ਚਿੱਠੀਆਂ ਲਿਖਦੇ ਨੇ ਆਪਣੇ ਗੁਰੂ ਪਿਤਾ ਜੀ ਨੂੰ, ਧੰਨ ਗੁਰੂ ਰਾਮਦਾਸ ਮਹਾਰਾਜ ਨੂੰ, ਕਿ ਵੀ ਮੈਨੂੰ ਬੁਲਾਣਾ ਕਰੋ, ਮੇਰੇ ਅੰਦਰ ਵੈਰਾਗ ਹੈ, ਮੈਂ ਮਿਲਣਾ ਹੈ, ਮੈਂ ਦਰਸ਼ਨ ਕਰਨੇ ਨੇ। ਪਰ ਪ੍ਰਿਥੀ ਚੰਦ ਜੀ ਜਿਹੜੇ ਉਹਨਾਂ ਦੇ ਵੱਡੇ ਭਰਾ ਨੇ, ਉਹ ਚਿੱਠੀ ਪਹੁੰਚਣ ਨਹੀਂ ਦਿੰਦੇ, ਨਹੀਂ ਪਹੁੰਚਣ ਦਿੰਦੇ। ਜਦੋਂ ਵੈਰਾਗ ਅੱਤ ਦਾ ਹੋ ਗਿਆ ਨਾ, ਤੇ ਮਹਾਰਾਜ ਨੇ ਫਿਰ ਜਦੋਂ ਤੀਸਰੀ ਚਿੱਠੀ ਪਾਈ ਸੀ ਨਾ, ਤੇ ਮਹਾਰਾਜ ਨੇ ਕਿਹਾ ਸੀ, ਹੁਣ ਇੱਕ ਘੜੀ ਨਾ ਮਿਲਤੇ ਤਾਂ ਕਲ ਯੁਗ ਹੋਤਾ, ਹੁਣ ਕਦ ਮਿਲੀਏ ਪ੍ਰਿਯ ਤੁਧ ਭਗਵੰਤਾ, ਮੋਹਿ ਰੈਣ ਨਾ ਵਿਆਵੇ ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਉ। ਮੈਨੂੰ ਗੁਰੂ ਦਾ ਦਰਬਾਰ ਵੇਖੇ ਬਗੈਰ, ਆਪਣੇ ਗੁਰੂ ਦੇ ਦਰਸ਼ਨ ਕੀਤੇ ਬਗੈਰ ਨਾ ਨੀਂਦ ਆ ਰਹੀ ਹੈ, ਨਾ ਚੈਨ ਆ ਰਿਹਾ ਹੈ। ਉਹ ਅਵਸਥਾ ਜੇ ਇੱਕ ਘੜੀ ਕਹਿੰਦੇ ਨਹੀਂ ਮਿਲਦੇ ਤੇ ਕਲਯੁਗ ਹੁੰਦਾ ਹੈ। ਕਾਂਖੀ ਏਕੈ ਦਰਸ ਤੁਹਾਰੋ, ਉਹੀ ਚਾਹੀਦਾ। ਫਿਰ ਮਹਾਰਾਜ ਸਾਨੂੰ ਬੇਨਤੀ ਕਰਨ ਦੇ ਵੀ ਜਾਚ ਦੱਸ ਰਹੇ ਨੇ, ਜਿਨ੍ਹਾਂ ਦੀ ਅਵਸਥਾ ਐਸੀ ਹੈ, ਜੋ ਦਰਸ਼ਨ ਮੰਗਦੇ ਨੇ, ਜੋ ਦਰਸ਼ਨਾਂ ਦੀ ਚਾਹਵਾਨ ਨੇ, ਉਹਨਾਂ ਦੀ ਸੰਗਤ ਕਰੀਏ। ਸੰਗਤ ਦਾ ਪ੍ਰਭਾਵ ਬੜਾ ਪੈਂਦਾ ਹੈ। ਨਾਨਕ ਉਨ ਸੰਗ ਮੋਹਿ ਉਧਾਰੋ, ਕਹਿੰਦੇ ਉਹਨਾਂ ਦੀ ਸੰਗਤ ਕਰੋ ਕਿਉਂਕਿ ਸੰਗਤ ਨਾਲ ਤਰ ਜਾਈਦਾ ਹੈ। ਜੇ ਮਹਾਰਾਜ ਨੂੰ ਚੰਗਾ ਲੱਗੇ, ਜੇ ਮਹਾਰਾਜ ਨੂੰ ਚੰਗਾ ਲੱਗੇ ਤੇ ਉਹ ਖੋਟਿਆਂ ਨੂੰ ਖਰਿਆਂ ਦੇ ਨਾਲ ਜਿਹੜੇ ਨੇ ਉਹ ਤਾਰ ਲੈਂਦੇ ਨੇ। ਜੇ ਤੁਧ ਭਾਵੇ ਤਾਂ ਖੋਟੇ ਸੰਗ ਖਰੇ, ਵੀ ਤੁਧ ਭਾਵੇ ਤਾਂ ਬਖਸ਼ ਲੈ, ਮਾਫੀ, ਤੁਧ ਭਾਵੇ ਤਾਂ ਬਖਸ਼ ਲੈ ਖੋਟੇ ਸੰਗ ਖਰੇ। ਜੇ ਤੁਹਾਨੂੰ ਚੰਗਾ ਲੱਗੇ ਮਹਾਰਾਜ ਤੇ ਤੁਸੀਂ ਬਖਸ਼ ਲੈਂਦੇ ਹੋ। ਕਿਹਨਾਂ ਨੂੰ ਬਖਸ਼ ਲੈਂਦੇ ਹੋ? ਖੋਟਿਆਂ ਨੂੰ, ਜਿਹੜੇ ਖਰਿਆਂ ਦਾ ਸੰਗ ਕਰਦੇ ਨੇ। ਤੁਧ ਭਾਵੇ ਤਾਂ ਬਖਸ਼ ਲੈ ਖੋਟੇ ਸੰਗ ਖਰੇ, ਨਾਨਕ ਭਾਵੇ ਪਾਰ ਬ੍ਰਹਮ ਪਾਹਨ ਨੀਰ ਤਰੇ। ਇਹ ਉਹ ਘਰ ਹੈ ਜਿੱਥੇ ਪੱਥਰ ਵਰਗੇ ਵੀ ਹਿਰਦੇ ਆਣ, ਜਿਨ੍ਹਾਂ ਨੂੰ ਕੋਈ ਸੂਝ ਬੂਝ ਹੀ ਨਹੀਂ ਹੈ, ਜਿਨ੍ਹਾਂ ਦੇ ਅੰਦਰ ਹਲੇ ਸ਼ਬਦ ਗਿਆ ਹੀ ਨਹੀਂ ਹੈ, ਉਹ ਵੀ ਆ ਕੇ ਤਰ ਜਾਂਦੇ ਨੇ। ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਮਹਾਰਾਜ ਨੇ ਤੇ ਕੀਤਾ ਹੈ ਪਾਰ। ਜਾਣੋ ਨਾ ਕਿ ਪਸ਼ੂਆਂ ਨੂੰ ਵੀ ਜਦੋਂ ਅਸੀਂ ਗੱਜ ਦਾ ਪੜ੍ਹਦੇ ਹਾਂ ਕਿ ਗੱਜ ਨੂੰ ਵੀ ਪਾਰ ਕੀਤਾ ਜਦੋਂ ਉਹਨੇ ਸ਼ਰਧਾ ਰੂਪੀ ਆਪਣੇ ਫੁੱਲ ਚੜਾਏ, ਤੇ ਫਿਰ ਪਸ਼ੂਆਂ ਨੂੰ ਵੀ ਪਾਰ ਕੀਤਾ ਤੇ ਜਿਹੜੇ ਉਹ ਨੇ ਪ੍ਰੇਤ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਪ੍ਰੇਤਾਂ ਦੀ ਹਵੇਲੀ 'ਚ ਰੱਖਿਆ, ਉਹ ਪ੍ਰੇਤ ਨੂੰ ਵੀ ਮਹਾਰਾਜ ਨੇ ਮੁਕਤ ਅਵਸਥਾ ਦਿੱਤੀ। ਮਹਾਰਾਜ ਕੀ, ਮਹਾਰਾਜ ਦੇ ਜਿਹੜੇ ਸਿੱਖ ਨੇ ਨਾ, ਉਹ ਵੀ ਪ੍ਰੇਤਾਂ ਨੂੰ ਮੁਕਤ ਕਰ ਦਿੰਦੇ ਨੇ। ਮਹਾਰਾਜ ਤੇ ਸਿੱਖਾਂ ਨੂੰ ਹੀ ਇੰਨੀ ਬਰਕਤ ਦਿੰਦੇ ਨੇ। ਭਾਈ ਸਾਹਿਬ ਰਣਧੀਰ ਸਿੰਘ ਜੀ ਜਿਹੜੇ ਅਖੰਡ ਕੀਰਤਨੀ ਜੱਥੇ ਦੇ, ਉਹਨਾਂ ਦਾ ਆਂਦਾ ਹੈ ਵਰਣਨ ਕਿ ਜਦੋਂ ਉਹ ਜਾ ਰਹੇ ਸੀ ਹਜੂਰ ਸਾਹਿਬ ਤੇ ਰਸਤੇ ਅੰਦਰ ਜਦੋਂ ਠਹਿਰੇ ਨੇ ਜਿਸ ਜਗ੍ਹਾ ਤੇ, ਉੱਥੇ ਇੱਕ ਪ੍ਰੇਤ ਆਇਆ। ਉਹਨੇ ਮਿੰਨਤ ਕੀਤੀ ਵੀ ਸਿੱਖਾਂ ਦੇ ਦਰਸ਼ਨ ਹੋਏ ਨੇ, ਮੇਰਾ ਕੋਈ ਉਪਾਅ ਕਰੋ ਕਿ ਮੈਨੂੰ ਇਸ ਜੂਨੀ ਤੋਂ ਮੁਕਤੀ ਮਿਲ ਜਾਏ। ਉਸ ਸਮੇਂ ਉਹਨਾਂ ਨੇ ਮਰਿਆਦਾ ਨਾਲ ਪੂਰਨ ਅਖੰਡ ਜਾਪ ਕੀਤੇ, ਬਾਣੀ ਦੇ ਅਖੰਡ ਪਾਠ ਸਾਹਿਬ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਅਖੰਡ ਪਾਠ ਸਾਹਿਬ ਕੀਤੇ ਤੇ ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਤੇ ਉਸ ਪ੍ਰੇਤ ਨੂੰ ਮੁਕਤੀ ਮਿਲ ਗਈ। ਆਪ ਦੱਸ ਕੇ ਗਿਆ ਮੈਨੂੰ ਮੁਕਤੀ ਮਿਲ ਰਹੀ, ਸ਼ੁਕਰ ਕਰਕੇ ਗਿਆ। ਮਹਾਰਾਜ ਕੀ, ਮਹਾਰਾਜ ਦੀ ਜਦੋਂ ਬਾਣੀ ਦਾ ਜਾਪ ਕਰਦੇ ਨੇ ਸਿੱਖ ਪ੍ਰੇਮ ਨਾਲ, ਸ਼ਰਧਾ ਨਾਲ, ਮਰਿਆਦਾ ਨਾਲ, ਪ੍ਰੇਤਾਂ ਨੂੰ ਮੁਕਤੀ ਮਿਲ ਜਾਂਦੀ ਹੈ। ਅਸੀਂ ਤੇ ਫਿਰ ਮਹਾਰਾਜ ਦੀ ਇੱਥੇ ਛਤਰ ਛਾਇਆ ਵਿੱਚ ਮਨੁੱਖ ਬੈਠੇ ਹਾਂ। ਹਾਂ, ਜਿਹੜੇ ਪਾਠੀ ਸਿੰਘ ਨੇ ਉਹ ਮਰਿਆਦਾ ਨਾਲ ਕਰ ਰਹੇ ਹੋਣ, ਰਹਿਤ ਵਹਿਤ ਵਾਲੇ ਨੇ।
ਮਹਾਰਾਜ ਕਿਰਪਾ ਕਰਨ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਕੱਲ ਅਸੀਂ ਇਹਦੇ ਅਰਥ ਕੀਤੇ ਸੀ, ਪੂਰੀ ਬਾਣੀ ਦਾ ਸਾਰਾਂਸ਼ ਕਿ ਸੁਖਮਨੀ ਸਾਹਿਬ ਸੁੱਖਾਂ ਦੀ ਜਿਹੜੀ ਮਣੀ ਹੈ, ਜਿਹੜਾ ਮਨਾਂ ਨੂੰ ਸੁੱਖ ਦੇਣ ਵਾਲੀ ਹੈ, ਜਿਹੜੇ ਮਰਨ ਤੋਂ ਰਹਿਤ ਕਰਨ ਵਾਲੀ ਹੈ, ਅੰਮ੍ਰਿਤ ਰੂਪ ਹੈ। ਇਹ ਪ੍ਰਭੂ ਦਾ, ਵਾਹਿਗੁਰੂ ਜੀ ਦਾ ਨਾਮ ਰੂਪ ਹੀ ਬਾਣੀ ਹੈ। ਇਹ ਨਾਮ ਨੂੰ ਹਿਰਦੇ ਵਿੱਚ ਟਿਕਾ ਦੇਣੀ ਵਾਲੀ ਬਾਣੀ ਹੈ। ਇਸ ਬਾਣੀ ਦਾ ਜਿਹੜਾ ਟਿਕਾ ਹੁੰਦਾ ਹੈ, ਉਹ ਜਿਹੜੇ ਭੈ ਭਾਵ ਨਹੀਂ ਰੱਖਦੇ ਨੇ ਭਗਤ, ਉਹਨਾਂ ਦੇ ਹਿਰਦੇ ਵਿੱਚ ਹੁੰਦਾ ਹੈ। ਜਾਂ ਇੰਜ ਜਾਣੋ, ਜਿਹੜੇ ਭਗਤ ਜਨ ਨੇ ਉਹਨਾਂ ਦੇ ਹਿਰਦੇ ਨੂੰ ਟਿਕਾ ਦਿੰਦੀ ਹੈ, ਵਿਸ਼ਰਾਮ ਦਿੰਦੀ ਹੈ, ਉਹਨਾਂ ਦੇ ਹਿਰਦੇ ਨੂੰ ਟਿਕਾ ਦਿੰਦੀ ਹੈ। ਜਦ ਤੱਕ ਸਾਡਾ ਟਿਕੇ ਨਾ ਮਨ, ਜਿਵੇਂ ਮੰਨ ਲਓ ਅਸੀਂ ਕਿਸੇ ਯਾਤਰਾ ਤੇ ਗਏ ਹਾਂ, ਉੱਥੇ ਸਾਨੂੰ ਕਮਰਾ ਨਹੀਂ ਮਿਲਦਾ ਪਿਆ, ਦੌੜ ਭੱਜ ਲੱਗੀ ਹੈ ਨਾ, ਜਦੋਂ ਕਮਰਾ ਮਿਲ ਜਾਂਦਾ ਹੈ ਤੇ ਫਿਰ ਕਿੰਨਾ ਟਿਕ ਕੇ ਸਕੂਨ ਨਾਲ ਬੈਠਦੇ ਹਾਂ, ਹੁਣ ਠੀਕ ਹੈ। ਉਹ ਸਕੂਨ ਥੋੜੀ ਦੇਰ ਲਈ ਆਉਂਦਾ ਹੈ। ਤੇ ਕਹਿੰਦੇ ਭਗਤਾਂ ਦੇ ਹਿਰਦੇ ਨੂੰ ਟਿਕਾ ਦਿੰਦੀ ਕਿ ਸਾਰੀ ਜ਼ਿੰਦਗੀ ਸਕੂਨ ਮਿਲ ਜਾਂਦਾ ਹੈ। ਪ੍ਰਭ ਕੈ ਸਿਮਰਨ ਗਰਭ ਨਾ ਬਸੈ। ਹੁਣ ਕੈ ਪੜਨਾ ਹੈ ਸੰਗਤ ਜੀ, ਧਿਆਨ ਰੱਖਣਾ ਹੈ। ਕੈ ਦਾ ਇੱਥੇ ਵਾਚਕ ਹੈ ਜੋ ਕਹਿੰਦੇ ਨਿਸ਼ਚੈ ਰੂਪ ਵਿੱਚ ਮਹਾਰਾਜ ਕਹਿ ਰਹੇ ਨੇ, ਕੇਵਲ ਪ੍ਰਭ ਦੇ ਸਿਮਰਨ ਨਾਲ ਹੀ ਜਿਹੜਾ ਸ਼ੁੱਧ ਰੂਪ ਬ੍ਰਹਮ ਹੈ ਪ੍ਰਭ, ਉਹ ਉਹਦੇ ਸਿਮਰਨ ਕਰਕੇ ਹੀ, ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਕਰਕੇ ਹੀ ਜਿਹੜਾ ਹੈ ਮਾਤਾ ਦੇ ਗਰਭ ਵਿੱਚ ਵਸਣਾ ਨਹੀਂ ਪੈਂਦਾ, ਗਰਭ ਦਾ ਦੁੱਖ ਜਿਹੜਾ ਉਹ ਝੇਲਣਾ ਨਹੀਂ ਪੈਂਦਾ। ਜੇ ਅਸੀਂ ਕੇ ਪੜ੍ਹਦੇ ਹਾਂ ਨਾ ਪ੍ਰਭ ਕੇ ਸਿਮਰਨ, ਤੇ ਉਹਦਾ ਅਰਥ ਹੋ ਜਾਂਦਾ ਹੈ ਕਿ ਹੋਰ ਵੀ ਸਾਧਨ ਹੈਗੇ ਨੇ ਸਿਮਰਨ ਤੋਂ ਇਲਾਵਾ ਜਿਨ੍ਹਾਂ ਦੇ ਨਾਲ ਗਰਭ ਵਿੱਚ ਨਹੀਂ ਪੈਣਾ ਪੈਂਦਾ, ਪਰ ਐਸਾ ਹੋਰ ਕੋਈ ਸਾਧਨ ਨਹੀਂ ਹੈ, ਸਿਰਫ ਸਿਮਰਨ ਹੀ ਹੈ। ਮਹਾਰਾਜ ਨਿਸ਼ਚੈ ਰੂਪ ਵਿੱਚ ਕਹਿ ਰਹੇ ਨੇ ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਕਿ ਸਿਮਰਨ ਤੋਂ ਇਲਾਵਾ ਹੋਰ ਕੋਈ ਸਾਧਨ ਨਹੀਂ। ਇੱਕ ਸਿਮਰਨ ਐਸਾ ਸਾਧਨ ਹੈ ਜਿਹਦੇ ਕਰਕੇ ਗਰਭ ਦਾ ਦੁੱਖ ਜਿਹੜਾ ਉਹ ਝੱਲਣਾ ਨਹੀਂ ਪੈਂਦਾ। ਇੱਕ ਕੇ ਦਾ ਮਤਲਬ ਇਹ ਵੀ ਹੋ ਜਾਂਦਾ ਹੈ ਵੀ ਜਿਵੇਂ ਅਸੀਂ ਕਈ ਬੋਲੀਆਂ ਹੁੰਦੀਆਂ ਨਾ, ਸਾਡੇ ਤੇ ਕਿੰਨੀਆਂ ਹੀ ਬੋਲੀਆਂ ਬੋਲੀਆਂ, ਕਿਸੇ ਬੋਲੀ ਚ ਕਹਿੰਦੇ ਨੇ ਕੀ ਕਹਿੰਦੀ ਪਈ ਹੈ, ਕੀ ਕਹਿ ਰਿਹਾ। ਫਿਰ ਅਸੀਂ ਇੱਥੇ ਮਹਾਰਾਜ ਨੂੰ ਕਹਿ ਰਹੇ ਹਾਂ ਪ੍ਰਭ ਕੇ ਕਿਹਦੇ ਸਿਮਰਨ, ਉਹਦਾ ਅਰਥ ਥੋੜਾ ਉਲਟਾ ਹੋ ਜਾਂਦਾ। ਇਸ ਕਰਕੇ ਮਹਾਰਾਜ ਕਹਿੰਦੇ ਵੀ ਗਰਭ ਦਾ ਜਿਹੜਾ ਦੁੱਖ ਹੈ ਉਹ ਝੱਲਣਾ ਨਹੀਂ ਪੈਂਦਾ। ਜਿਹੜਾ ਸਿਮਰਨ ਕਰਕੇ ਅਸੀਂ ਗਰਭ ਦੇ ਦੁੱਖ ਵਿੱਚ ਕਿਉਂ ਨਹੀਂ ਆਉਂਦੇ? ਕਿਉਂਕਿ ਮਨ ਟਿਕ ਗਿਆ ਹੈ ਤੇ ਹੁਣ ਕੋਈ ਅੰਦਰ ਫੁਰਨੇ ਹੀ ਨਹੀਂ ਰਹੇ। ਜੇ ਅੰਦਰ ਕੋਈ ਫੁਰਨੇ ਹੀ ਨਹੀਂ ਹੈਗੇ, ਤ੍ਰਿਸ਼ਨਾ ਹੀ ਨਹੀਂ ਹੈਗੀ, ਉਹ ਫੁਰਨੇ ਹੀ ਨੇ ਜਿਹੜੇ ਸਾਨੂੰ ਗਰਭ ਵਿੱਚ ਲੈ ਕੇ ਜਾਂਦੇ ਨੇ, ਜੂਨਾਂ ਵਿੱਚ ਲੈ ਕੇ ਜਾਂਦੇ ਨੇ। ਜਦ ਕੋਈ ਇੱਛਾ ਹੀ ਨਹੀਂ ਰਹੀ ਤੇ ਫਿਰ ਗਰਭ ਵਿੱਚ ਕਿਉਂ ਆਵਾਂਗੇ? ਪ੍ਰਭ ਕੈ ਸਿਮਰਨ ਦੁੱਖ ਜਮ ਨਸੈ, ਸਾਰੇ ਜਿਹੜੇ ਦੁੱਖ ਨੇ ਮਹਾਰਾਜ ਕਹਿੰਦੇ ਸਿਮਰਨ ਕਰਕੇ ਉਹ ਦੂਰ ਹੋ ਜਾਂਦੇ ਨੇ। ਜਿਹੜੇ ਜਮ ਨੇ ਉਹ ਵੀ ਨੇੜੇ ਨਹੀਂ ਆਉਂਦੇ, ਉਹ ਵੀ ਦੂਰ ਹੀ ਭੱਜ ਜਾਂਦੇ ਨੇ। ਕਹਿੰਦੇ ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤੜਾ ਹੋਣਾ ਤੂਣੈ ਛੁਟੇ ਨਿਕਟ ਨਾ ਜਾਈਓ ਦੂਤ। ਕਿ ਜਿੱਥੇ ਮਹਾਰਾਜ ਕਹਿੰਦੇ ਹੁੰਦਾ ਹੁੰਦਾ ਨਾ ਭਜਨ ਕੀਰਤਨ ਹੋ ਰਿਹਾ ਹੁੰਦਾ ਹੈ, ਸਾਧ ਸੰਗਤ ਉਹਦਾ ਬੈਠੀ ਹੁੰਦੀ ਹੈ, ਉੱਥੇ ਭਜਨ ਕੀਰਤਨ ਚੱਲ ਰਿਹਾ ਹੈ ਤੇ ਧਰਮਰਾਜ ਨੇ ਵੀ ਆਪਣੇ ਦੂਤਾਂ ਨੂੰ ਕਿਹਾ ਬਈ ਉੱਥੇ ਨੇੜੇ ਨਾ ਜਾਈ ਸੰਗਤ, ਜਿੱਥੇ ਕੀਰਤਨ ਹੋ ਰਿਹਾ ਹੈ, ਜਿੱਥੇ ਸਿਫਤ ਸਲਾਹ ਹੋ ਰਹੀ ਹੈ ਪਰਮਾਤਮਾ ਦੀ, ਜਿੱਥੇ ਨਾਮ ਜਪਿਆ ਜਾ ਰਿਹਾ ਹੈ, ਕਿਉਂ ਨਾ ਜਾਵਾਂ? ਧਰਮਰਾਜ ਨੂੰ ਜਮਦੂਤਾਂ ਨੇ ਪੁੱਛਿਆ, ਦੂਤਾਂ ਨੇ, ਕਿਉਂ ਨਾ ਜਾਈਏ, ਅਸੀਂ ਤੁਹਾਡੇ ਦੂਤ ਹਾਂ, ਕਲਯੁਗ ਦਾ ਸਮਾਂ, ਅਸੀਂ ਕਿੱਥੇ ਵੀ ਜਾ ਸਕਦੇ ਹਾਂ। ਕਹਿੰਦੇ ਨਹੀਂ ਭਾਈ, ਉੱਥੇ ਨਾ ਜਾਈ, ਜੇ ਤੂੰ ਉੱਥੇ ਗਿਆ ਨਾ ਹੋ, ਕਹਿੰਦੇ ਨਾ ਤੇ ਮੈਂ ਛੁੱਟਾਂਗਾ, ਧਰਮਰਾਜ ਕਹਿੰਦਾ ਮੈਂ ਹੀ ਪਕੜਿਆ ਜਾਵਾਂਗਾ, ਨਾ ਤੁਸੀਂ ਵੀ ਨਹੀਂ ਛੁੱਟੋਗੇ, ਤੇ ਨਿਕਟ ਨਾ ਜਾਈਓ ਦੂਤ, ਵੀ ਕੋਈ ਵੀ ਨਹੀਂ ਛੁੱਟੇਗਾ, ਇਸ ਕਰਕੇ ਕਹਿੰਦੇ ਨੇੜੇ ਨਾ ਜਾਣਾ। ਪ੍ਰਭ ਕੈ ਸਿਮਰਨ ਕਾਲ ਪਰ ਹਰੈ, ਜਿਹੜਾ ਪ੍ਰਭ ਵਾਹਿਗੁਰੂ ਦਾ ਸਿਮਰਨ ਹੈ ਉਹਦੇ ਕਰਕੇ ਜਿਹੜਾ ਕਾਲ ਹੈ ਉਹ ਨੇੜੇ ਨਹੀਂ ਆਉਂਦਾ, ਮੌਤ ਦੇ ਡਰ ਨੂੰ ਵੀ ਦੂਰ ਰੱਖ ਦਿੰਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਮੌਤ ਨੂੰ ਵੀ ਜਿਹੜਾ ਹੈ ਉਹ ਦੂਰ ਕਰਕੇ ਸੀਸ ਤਲੀ ਤੇ ਰੱਖ ਕੇ, ਕਿਹਦੇ ਆਸਰੇ? ਸਿਮਰਨ ਦੇ ਆਸਰੇ। ਸਿਮਰਨ ਦੀ ਐਸੀ ਸ਼ਕਤੀ ਸੀ। ਆਪ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ, ਜਿੱਥੇ ਗੁਰੂ ਕੀ ਕਾਂਸ਼ੀ ਕਹਿੰਦੇ ਆ ਦਮਦਮਾ ਸਾਹਿਬ, ਉੱਥੇ ਮਹਾਰਾਜ ਨੇ ਕਿਹਾ ਬਾਬਾ ਦੀਪ ਸਿੰਘ ਜੀ ਨੂੰ, ਸਮਾਂ ਆਉਣ ਤੇ ਤੁਸੀਂ ਸਿੱਖੀ ਦੀ ਜ਼ਾਹਰ ਕਲਾ ਪ੍ਰਗਟ ਕਰਨੀ ਹੈ, ਇਹ ਬਾਣੀ ਦੀ ਸ਼ਕਤੀ, ਸਿਮਰਨ ਦੀ ਸ਼ਕਤੀ ਤੁਸੀਂ ਪ੍ਰਗਟ ਕਰਕੇ ਦਿਖਾਣੀ ਹੈ ਜੱਗ ਵਿੱਚ। ਉਹ ਸਮਾਂ ਆਇਆ ਤੇ ਪ੍ਰਗਟ ਕਰਕੇ ਦਿਖਾਈ ਕਿ ਸਿਮਰਨ ਦੇ ਆਸਰੇ, ਪ੍ਰਭ ਕੈ ਸਿਮਰਨ ਕਾਲ ਪਰ ਹਰੇ, ਕਾਲ ਨੂੰ ਤੇ ਐਵੇਂ ਹੱਥ ਵਿੱਚ ਰੱਖ ਕੇ ਤੇ ਸਾਰਾ ਜਿਹੜਾ ਜੰਗ ਕੀਤਾ। ਕੋਈ ਐ ਨਹੀਂ ਕਿ ਕੁਝ ਦੇਰ ਤੱਕ, ਚਾਰ ਵਾਰੀ ਪ੍ਰਕਰਮਾ ਕੀਤੀ ਸੀ ਪੂਰੇ ਸਰੋਵਰ ਸਾਹਿਬ ਦੀ, ਚਾਰ ਵਾਰੀ ਪ੍ਰਕਰਮਾ ਕੀਤੀ ਸੀ। ਸਤਿ ਸ੍ਰੀ ਅਕਾਲ। ਜਦੋਂ ਪੂਰੀ ਹੋ ਗਈ ਅਰਦਾਸ ਬੇਨਤੀ, ਆਜ਼ਾਦ ਹੋ ਗਿਆ ਸਾਡਾ ਸਥਾਨ, ਡਿਠੇ ਸਭੇ ਥਾਉ ਨਹੀਂ ਤੁਧ ਜਿਹਾ। ਜਦੋਂ ਆ ਕੇ ਸਿੱਖਾਂ ਨੇ ਕਿਹਾ ਨਾ, ਨਾਲ ਦੇ ਸਾਥੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੇ ਸਰੀਰ ਨੂੰ ਸ਼ਾਂਤ ਕਰ ਲਵੋ, ਸਥਾਨ ਆਜ਼ਾਦ ਹੋ ਗਏ ਨੇ। ਤੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ ਉਸ ਸਮੇਂ ਜਿਹੜਾ ਉਸ ਸਰੀਰ ਨੂੰ ਸ਼ਾਂਤ ਕੀਤਾ ਤੇ ਆਪਣਾ ਸੀਸ ਹੈ ਫਿਰ ਆਪਣੇ ਧੜ ਉੱਪਰ ਰੱਖਿਆ, ਫਿਰ ਸਾਰਿਆਂ ਨੂੰ ਫਤਿਹ ਬੁਲਾ ਕੇ ਫਿਰ ਸਰੀਰ ਸ਼ਾਂਤ ਕੀਤਾ। ਇਹ ਹੈ ਪ੍ਰਭ ਕੈ ਸਿਮਰਨ ਕਾਲ ਪਰ ਹਰੈ, ਪ੍ਰਭ ਕੈ ਸਿਮਰਨ ਦੁਸ਼ਮਣ ਟਰੈ। ਜੇ ਸਿਮਰਨ ਵਿੱਚ ਹੁੰਦੇ ਆ ਤੇ ਜਿਹੜੇ ਦੁਸ਼ਮਣ ਨੇ ਉਹ ਸਾਰੇ ਜਿਹੜੇ ਨੇ ਟਲ ਜਾਂਦੇ ਨੇ। ਜੇ ਉਹ ਵਾਰ ਵੀ ਕਰਨ ਤਾਂ ਵੀ ਉਹਨਾਂ ਦਾ ਵਾਰ ਜਿਹੜਾ ਚੱਲਦਾ ਨਹੀਂ ਹੈ, ਉਹ ਪਹਿਲੀ ਅਵਸਥਾ ਹੈ। ਅਸੀਂ ਮਹਾਰਾਜ ਦੀ ਬੰਦਗੀ ਚ ਉਤਰ ਆਏ ਹਾਂ, ਉਹ ਵਾਰ ਕਰਦੇ ਨੇ ਤੇ ਵਾਰ ਚੱਲਦਾ ਨਹੀਂ। ਕਰਦੇ ਆ ਨਾ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਭੂਪਾਤ ਬਚਾਵੇ, ਸਤਰ ਅਨੇਕ ਚਲਾਵਤ ਘਾਵ ਤੋ ਤਨ ਏਕ ਨਾ। ਸਤਰ ਤੇ ਚਲਾਉਂਦੇ ਨੇ ਵਾਰ, ਪਰ ਤੋ ਤਨ ਏਕ ਨਾ ਲਾਗਨ ਪਾਵੇ। ਮਹਾਰਾਜ ਦੀ ਐਸੀ ਕਿਰਪਾ ਹੁੰਦੀ, ਨਹੀਂ ਲੱਗਦਾ ਵਾਰ, ਕੰਮ ਹੀ ਨਹੀਂ ਕਰਦਾ ਦੁਸ਼ਮਣ ਜਿੰਨਾ ਮਰਜ਼ੀ ਵਾਰ ਚਲਾਏ। ਅਗਲੀ ਅਵਸਥਾ ਕਿਹੜੀ ਹੁੰਦੀ ਹੈ? ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ। ਇਹ ਜਿੰਨੇ ਵੀ ਵੈਰੀ ਹੁੰਦੇ ਨੇ, ਇਹ ਸਾਰੇ ਆਪੇ ਹੀ ਮਿੱਤਰ ਬਣ ਜਾਂਦੇ ਨੇ, ਕਿਉਂਕਿ ਅਸੀਂ ਇੰਨੇ ਮਿੱਠੇ ਹੋ ਜਾਂਦੇ ਹਾਂ ਸਿਮਰਨ ਕਰਕੇ, ਕੋਈ ਵੈਰ ਕਮਾ ਹੀ ਨਹੀਂ ਪਾਉਂਦਾ, ਸਾਡੀ ਮਿਠਾਸ ਦਾ ਅਸਰ ਉਹਦੇ ਉੱਪਰ ਪੈ ਜਾਂਦਾ ਹੈ। ਇਹ ਵੈਰੀ ਮਿੱਤਰ ਸਭ ਕੀਤਿਆਂ, ਇਹ ਵੈਰ ਜਿੰਨੇ ਵੈਰੀ ਸੀ ਉਹਨਾਂ ਨੂੰ ਮਹਾਰਾਜ ਮਿੱਤਰ ਬਣਾ ਦਿੰਦੇ ਨੇ। ਨਹਿ ਮੰਗੇ ਮੰਦਾ, ਹੁਣ ਸਾਡਾ ਮੰਦਾ ਚਿਤਵਦੇ ਵੀ ਨਹੀਂ ਹੈਗੇ। ਵਾਰ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਮੰਦਾ ਸਾਡਾ ਚਿਤਵਦੇ ਵੀ ਨਹੀਂ ਹੈਗੇ। ਮਹਾਰਾਜ ਅੱਗੇ ਕਹਿੰਦੇ, ਪ੍ਰਭ ਸਿਮਰਤ ਕਛ ਬਿਗਨ ਨਾ ਲਾਗੈ। ਜਦੋਂ ਮਹਾਰਾਜ ਸਿਮਰਨ ਵਿੱਚ ਹੁੰਦੇ ਆ ਤੇ ਕੋਈ ਵੀ ਵਿਘਨ ਜਿਹੜਾ ਉਹ ਨਹੀਂ ਆਉਂਦਾ। ਕੋਈ ਵੀ ਕੰਮ ਜਿਹੜਾ ਅਸੀਂ ਕਹਿੰਦੇ ਆ ਬੜੇ ਵਿਘਨ ਪੈਂਦੇ ਨੇ, ਵਿਘਨ ਤਾਂ ਪੈਂਦੇ ਨੇ ਜੇ ਮਾਲਕ ਦੀ ਰਜ਼ਾ ਤੋਂ ਉਲਟਾ ਕੰਮ ਕਰ ਰਹੇ ਆ ਤੇ ਉਹਦੇ ਬੇਨਤੀ ਨਹੀਂ ਕੀਤੀ। ਸਿੱਖੀ ਜਿਹੜੀ ਹੈ ਉਹ ਬੇਨਤੀ ਤੋਂ ਹੀ ਸ਼ੁਰੂ ਹੁੰਦੀ ਹੈ। ਮਹਾਰਾਜ 24 ਘੰਟਿਆਂ ਵਿੱਚੋਂ 12 ਵਾਰੀ ਅਰਦਾਸ ਬੇਨਤੀ ਹੁੰਦੀ ਹੈ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। 24 ਘੰਟੇ ਨੇ ਨਾ, 12 ਵਾਰ ਅਰਦਾਸ ਹੁੰਦੀ। ਹੁਣ ਤੁਸੀਂ ਆਪ ਅੰਦਾਜ਼ਾ ਲਗਾਓ ਮਹਾਰਾਜ ਨੇ ਬੇਨਤੀ ਨੂੰ ਕਿੰਨਾ ਹੋ ਗਿਆ। ਜਦੋਂ ਪੁੱਛਿਆ ਸਿੱਧਾਂ ਨੇ ਕਿ ਤੁਹਾਡਾ ਮਾਰਗ ਕੀ ਹੈ, ਮਹਾਰਾਜ ਕਹਿੰਦੇ ਮੈਂ ਸੱਚ ਬੋਲਦਾ ਵਾਂ, ਸੱਚ ਕਹਿਣਾ ਤੇ ਅਰਦਾਸ ਕਰਨਾ, ਬੇਨਤੀ ਕਰਨਾ। ਤੇ ਜਿਹੜੇ ਮਹਾਰਾਜ ਕਹਿੰਦੇ ਨਾਮ ਜਪਦੇ ਨੇ ਸੰਤ ਜਨ, ਉਹਨਾਂ ਉੱਪਰ ਬਲਿਹਾਰੇ ਜਾਂਦਾ ਵਾਂ, ਇਹ ਮੇਰਾ ਰਸਤਾ। 24 ਘੰਟਿਆਂ ਚੋਂ 12 ਵਾਰੀ ਇੰਨੇ ਵੱਡੇ ਸਥਾਨ ਤੇ ਬੇਨਤੀ ਹੁੰਦੀ ਹੈ ਤੇ ਤੁਹਾਨੂੰ ਕਿੰਨੀ ਲੋੜ ਹੈ, ਸਾਨੂੰ ਕਿੰਨੀ ਲੋੜ ਹੈ ਬੇਨਤੀ ਕਰਨ ਦੀ। ਮਹਾਰਾਜ ਕਹਿੰਦੇ ਜੇ ਸਿਮਰਨ ਵਿੱਚ ਹੁੰਦੇ ਆ, ਬੇਨਤੀਆਂ ਵਿੱਚ ਹੁੰਦੇ ਆ, ਕੋਈ ਵਿਘਨ ਨਹੀਂ ਲੱਗਦਾ। ਜਿੰਨੀ ਬਾਣੀ ਹੈ ਮਹਾਰਾਜ ਨੇ ਪਹਿਲੇ ਮੰਗਲ ਕੀਤਾ। ਮੰਗਲ ਦਾ ਮਤਲਬ ਹੀ ਕੀ ਸੀ? ਸਿਮਰਨ ਕੀਤਾ ਹੈ, ਯਾਦ ਕੀਤਾ ਅਕਾਲ ਪੁਰਖ ਜੀ ਨੂੰ ਕਿ ਕੋਈ ਵਿਘਨ ਨਾ ਆਏ ਤੇ ਸੁੱਖ ਮਿਲੇ, ਕੋਈ ਵਿਘਨ ਨਾ ਆਏ। ਪ੍ਰਭ ਸਿਮਰਤ ਕਛ ਬਿਘਨ ਨ ਲਾਗੈ, ਪ੍ਰਭ ਕੈ ਸਿਮਰਨ ਅਨਦਿਨ ਜਾਗੈ। ਜੋ ਵਾਹਿਗੁਰੂ ਕਹਿੰਦੇ ਸਿਮਰਨ ਵਿੱਚ ਰਹਿੰਦੇ ਨੇ, ਉਹ ਅਨਦਿਨ ਜਾਗਦੇ ਨੇ। ਕਿਵੇਂ ਜਾਗਦੇ ਨੇ? ਐ ਨਹੀਂ ਕਿ ਸਰੀਰ ਸੌਂਦਾ ਨਹੀਂ, ਉਹਨੂੰ ਨੀਂਦ ਚਾਹੀਦੀ ਹੈ। ਉਹ ਸੁਚੇਤ ਰਹਿੰਦੇ ਨੇ ਵਿਕਾਰਾਂ ਵੱਲੋਂ, ਕੋਈ ਵਿਕਾਰ ਨੇੜੇ ਨਾ ਆਏ। ਵਿਵੇਕ ਬੁੱਧ ਉਹਨਾਂ ਦੀ ਜਾਗਰਤ ਹੋ ਜਾਂਦੀ ਹੈ। ਕੀ ਖਾਣਾ ਹੈ, ਕੀ ਪਹਿਨਣਾ ਹੈ, ਕਿਵੇਂ ਰਹਿਣਾ ਹੈ, ਕਿਵੇਂ ਸਹਿਣਾ ਹੈ, ਉਹਨਾਂ ਦੇ ਵਿਕਾਰ ਜਿਹੜੇ ਨੇ ਨੇੜੇ ਨਹੀਂ ਆਉਂਦੇ। ਅਨਦਿਨ ਜਾਗੈ, ਉਹ ਸਦਾ ਹੀ ਜਾਗਰਤ ਅਵਸਥਾ ਵਿੱਚ ਰਹਿੰਦੇ ਨੇ। ਅਵਿਦਿਆ ਦੀ ਜਿਹੜੀ ਨੀਂਦ ਹੈ ਨਾ, ਉਹ ਨਹੀਂ ਉਹ ਸੌਂਦੇ। ਪ੍ਰਭ ਕੈ ਸਿਮਰਨ ਭਉ ਨਾ ਵਿਆਪੈ, ਫਿਰ ਡਰ ਨਹੀਂ ਕੋਈ ਲੱਗਦਾ। ਇੱਕ ਦਾ ਹੀ ਡਰ ਮੰਨ ਲਈਏ, ਗੁਰ ਕੈ ਭੈ ਕੇਤੇ ਨਿਸਤਰੈ, ਭੈ ਵਿੱਚ ਨਿਰਭਉ ਪਾਏ। ਕਹਿੰਦੇ ਜੇ ਗੁਰੂ ਦੇ ਭੈ ਨੂੰ ਮੰਨ ਲਈਏ, ਅਦਬ ਸਤਿਕਾਰ ਰੱਖੀਏ, ਤੇ ਗੁਰ ਕੈ ਭੈ ਕੇਤੇ ਨਿਸਤਰੇ, ਗਿਣੇ ਨਹੀਂ ਜਾ ਸਕਦੇ ਕਿੰਨੇ ਤਰ ਗਏ ਨੇ ਮਹਾਰਾਜ ਦੇ ਅਦਬ ਸਤਿਕਾਰ ਰੱਖਣ ਨਾਲ। ਅਦਬ ਸਤਿਕਾਰ ਦਾ ਮਤਲਬ ਕੀ ਹੁੰਦਾ? ਜੋ ਗੁਰੂ ਸਾਹਿਬ ਕਹਿੰਦੇ ਨੇ ਮੈਂ ਤੇ ਉਹੀ ਕਰਨਾ ਹੈ, ਸੋਚਣਾ ਹੀ ਨਹੀਂ ਇਹਦਾ ਰਿਜ਼ਲਟ ਕੀ ਹੈ, ਤੇ ਫਿਰ ਸਾਨੂੰ ਡਰ ਹੀ ਨਹੀਂ ਲੱਗੇਗਾ। ਸਾਨੂੰ ਡਰ ਤਾਂ ਲੱਗੇਗਾ ਜੇ ਅਸੀਂ ਰਿਜ਼ਲਟ ਬਾਰੇ ਵੀ ਸੋਚਾਂਗੇ ਤੇ ਕੰਬਾਂਗੇ, ਹਾਏ ਰਿਜ਼ਲਟ ਕੀ ਹੋਏਗਾ।
ਇਹਦਾ ਕੀ ਹਸ਼ਰ ਹੋਏਗਾ, ਅਸੀਂ ਇੰਜ ਕਰਾਂਗੇ। ਜੇ ਅਸੀਂ ਅਦਬ ਸਤਿਕਾਰ ਰੱਖਿਆ ਹੈ ਕਿ ਜੋ ਮਹਾਰਾਜ ਕਹਿ ਰਹੇ ਨੇ ਅਸੀਂ ਉਹੀ ਕਰਨਾ ਹੈ। ਜੇ ਸਾਨੂੰ ਨਹੀਂ ਹਲੇ ਉਨੀ ਅਵਸਥਾ ਕਿ ਸਾਨੂੰ ਅੰਦਰੋਂ ਹੀ ਸੋਝੀ ਹੋ ਜਾਏਗੀ ਗੁਰੂ ਸਾਹਿਬ ਕਿਹੜਾ ਰਸਤਾ ਦੱਸਦੇ ਨੇ, ਤੇ ਅਸੀਂ ਮਹਾਰਾਜ ਕੋਲੋਂ ਹੁਕਮਨਾਮਾ ਅਰਦਾਸ ਬੇਨਤੀ ਕਰਕੇ ਵੀ ਪੁੱਛ ਸਕਦੇ ਹਾਂ, ਮਹਾਰਾਜ ਅੱਗੇ ਪਰਚੀ ਪਾ ਕੇ ਵੀ ਪੁੱਛ ਸਕਦੇ ਹਾਂ। ਜਦੋਂ ਇੱਕ ਵਾਰੀ ਸ਼ੁਰੂ ਕਰ ਦੋਗੇ ਨਾ, ਤੇ ਫਿਰ ਤੁਹਾਨੂੰ ਉਸ ਚੀਜ਼ ਤੇ ਵਿਸ਼ਵਾਸ ਵੀ ਹੋ ਜਾਏਗਾ, ਤੁਸੀਂ ਕਰੋਗੇ, ਤੁਸੀਂ ਦੇਖੋਗੇ ਕਦੀ ਕੋਈ ਵਿਘਨ ਨਹੀਂ ਲੱਗਿਆ ਔਰ ਕਦੀ ਐਵੇਂ ਦਾ ਰਿਜ਼ਲਟ ਸਾਹਮਣੇ ਨਹੀਂ ਆਇਆ ਕਿ ਤੁਹਾਨੂੰ ਡਰਨਾ ਪਏ ਜਾਂ ਤੁਹਾਨੂੰ ਨੁਕਸਾਨ ਚੱਕਣਾ ਪਏ। ਤੁਸੀਂ ਜਾਣੋਗੇ ਕਿ ਇਸ ਨਿਸ਼ਚੈ ਵਿੱਚ ਵੀ ਕਿੰਨੀ ਬਰਕਤ ਹੈ। ਦੇ ਪ੍ਰਭ ਕੈ ਸਿਮਰਨ ਭਉ ਨਾ ਵਿਆਪੇ। ਫਿਰ ਇਹ ਜਿਹੜਾ ਮਹਾਰਾਜ ਦਾ ਜਿਹੜਾ ਭੈ ਹੁੰਦਾ ਹੈ, ਭਾਵ ਨਹੀਂ ਰੱਖਣਾ, ਇਹਦੇ ਵਿੱਚੋਂ ਹੀ ਨਿਰਭਉ ਅਵਸਥਾ ਨੂੰ ਪਾ ਲਈਦਾ। ਭਉ ਵਿੱਚ, ਭੈ ਵਿੱਚ ਜਿਹੜਾ ਉਹ ਨਿਰਭਉ ਅਵਸਥਾ ਨੂੰ ਪਾ ਲਈਦਾ। ਵੀ ਜਦੋਂ ਮਹਾਰਾਜ ਦਾ ਅਦਬ ਸਤਿਕਾਰ ਰੱਖਦੇ ਹਾਂ, ਗੁਰੂ ਸਾਹਿਬ ਨੂੰ ਹੀ ਮੰਨਣਾ ਕਰਦੇ ਹਾਂ, ਤੇ ਫਿਰ ਉਹਨਾਂ ਦੀ ਬਰਕਤਾਂ ਨੂੰ ਮਾਣਦੇ ਹਾਂ, ਫਿਰ ਉਹਨਾਂ ਦੀ ਜਿਹੜੀ ਅਵਸਥਾ ਹੈ ਮਹਾਰਾਜ ਦੀ ਆਪ ਨਿਰਭਉ ਨਿਰਵੈਰ, ਉਸ ਅਵਸਥਾ ਨੂੰ ਕਿ ਮਹਾਰਾਜ ਕੁਝ ਲੁਕੋ ਕੇ ਨਹੀਂ ਰੱਖਦੇ, ਸਾਰਾ ਕੁਝ ਆਪਣੇ ਸਿੱਖਾਂ ਨੂੰ ਬਖਸ਼ਦੇ ਨੇ। ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਸਿਮਰਨ ਦੇ ਕਰਕੇ ਕਹਿੰਦੇ ਇਹ ਨਿਸ਼ਚੈ ਕਰਕੇ ਜਾਣੋ ਸਿੱਖੋ ਕਿ ਕੋਈ ਵੀ ਦੁੱਖ ਤੁਹਾਨੂੰ ਵਿਆਕੁਲ ਨਹੀਂ ਕਰਦਾ, ਕੋਈ ਵੀ ਦੁੱਖ ਆ ਕੇ ਤੁਹਾਨੂੰ ਤੜਪਾਉਂਦਾ ਨਹੀਂ ਹੈ। ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਹੁਣ ਕੈ ਦੀ ਜਗ੍ਹਾ ਮਹਾਰਾਜ ਕਹਿੰਦੇ ਕਾ, ਪ੍ਰਭ ਕਾ ਸਿਮਰਨ। ਐਨਾ ਜਿਹੜਾ ਸਿਮਰਨ ਦੀ ਮਹਿਮਾ ਦੱਸੀ ਹੈ ਮਹਾਰਾਜ ਨੇ, ਉਹ ਸਿਮਰਨ ਮਿਲਦਾ ਕਿੱਥੇ ਹੈ, ਸ਼ੁਰੂਆਤ ਕਿੱਥੋਂ ਹੁੰਦੀ ਹੈ? ਕਹਿੰਦੇ ਪ੍ਰਭ ਕਾ ਸਿਮਰਨ ਸਾਧ ਕੈ ਸੰਗ। ਜਦੋਂ ਸੰਗਤ ਵਿੱਚ ਆਉਂਦੇ ਆ, ਸਿਮਰਨ ਦੀ ਮਹਿਮਾ ਸੁਣਦੇ ਆ, ਉੱਥੇ ਨਾਮ ਜਪ ਹੋ ਰਿਹਾ ਹੁੰਦਾ ਹੈ, ਨਾਮ ਆ ਕੇ ਜਪਦੇ ਆ ਤੇ ਫਿਰ ਉਹ ਹੌਲੀ ਹੌਲੀ ਅੰਦਰ ਵਸਣ ਲੱਗ ਜਾਂਦਾ ਹੈ। ਫਿਰ ਘਰ ਵੀ ਉਹਦੀ ਯਾਦ ਆਉਂਦੀ ਹੈ, ਫਿਰ ਅਸੀਂ ਨਾਮ ਵਿੱਚ ਅੱਗੇ ਅੱਗੇ ਵਧਣ ਲੱਗ ਜਾਂਦਾ ਹੈ। ਕਹਿੰਦੇ ਇਹ ਸੰਗਤ ਵਿੱਚ ਮਿਲਦਾ ਹੈ, ਇਹ ਜਿਹੜੀ ਬਰਕਤ ਹੈ ਇਹ ਸੰਗਤ ਵਿੱਚ ਮਿਲਦੀ ਹੈ। ਸਾਧ ਸੰਗਤ ਮਿਲ ਕੀਨੋ ਦਾਨ। ਸੰਗਤ ਵਿੱਚ ਕੀ ਹੋ ਰਹਿੰਦਾ? ਆਪ ਜਪੋ ਅਵਰੈ ਨਾਮ ਜਪਾਵੋ। ਇਹ ਸੰਗਤ ਵਿੱਚ ਮਿਲਦਾ ਹੈ ਪ੍ਰਭ ਕਾ ਸਿਮਰਨ। ਸਰਬ ਨਿਧਾਨ ਨਾਨਕ ਹਰ ਰੰਗ। ਕਹਿੰਦੇ ਜਿਹੜੇ ਸਾਰੇ ਖਜ਼ਾਨੇ ਨੇ ਨਾ, ਸਰਬ ਨਿਧਾਨ, ਜਿੰਨੇ ਖਜ਼ਾਨੇ ਤੁਸੀਂ ਮੰਨਦੇ ਹੋ, ਸੋਚ ਸਕਦੇ ਹੋ, ਜਿੰਨੇ ਵੇਦ ਸ਼ਾਸਤਰਾਂ ਵਿੱਚ ਵਰਣਨ ਨੇ, ਨਾਨਕ ਹਰ ਰੰਗ, ਉਹ ਸਾਰੇ ਖਜ਼ਾਨੇ ਪਰਮਾਤਮਾ ਦੇ ਪਿਆਰ ਵਿੱਚ। ਰੰਗ ਦਾ ਮਤਲਬ ਇੱਥੇ ਪ੍ਰੇਮ ਹੈ। ਪਰਮਾਤਮਾ ਦੇ ਨਾਲ ਜਦੋਂ ਪ੍ਰੇਮ ਹੋ ਜਾਂਦਾ ਹੈ ਵਾਹਿਗੁਰੂ ਜੀ ਨਾਲ, ਉਸ ਵਿੱਚ ਹੀ ਸਾਰੇ ਖਜ਼ਾਨੇ ਸਮਾ ਜਾਂਦੇ ਨੇ ਜੀ। ਇਹ ਅਵਸਥਾ ਜਾਣੋ ਕਿ ਜਦੋਂ ਪ੍ਰੇਮ ਹੋ ਜਾਂਦਾ ਹੈ, ਸਾਨੂੰ ਲੱਗਦਾ ਸਾਨੂੰ ਸਾਰੇ ਖਜ਼ਾਨੇ ਮਿਲ ਗਏ ਨੇ, ਅਸੀਂ ਬੜੇ ਅਮੀਰ ਹੋ ਗਏ ਹਾਂ। ਜਿਹਦੇ ਨਾਲ ਪਿਆਰ ਹੋਏ ਉਹ ਮਿਲ ਜਾਏ, ਅਸੀਂ ਸੋਚਦੇ ਹਾਂ ਅਸੀਂ ਮਾਲਾ ਮਾਲ ਹੋ ਗਏ ਹਾਂ। ਜਿਹਦੇ ਘਰ ਕੋਈ ਜਿਹੜੀ ਭੈਣ ਨੂੰ ਅਗਰ ਤਰਸ ਕੇ ਮਿਲਿਆ ਹੋਏਗਾ ਪੁੱਤਰ ਦੀ ਦਾਤ, ਜਿਸ ਦਿਨ ਮਿਲੀ ਹੋਏਗੀ ਉਹਨੇ ਉਸ ਦਿਨ ਕੀ ਹੋਏਗਾ, ਅੱਜ ਮੈਂ ਬੜੀ ਅਮੀਰ ਹੋ ਗਈ ਹਾਂ। ਕਿਹਾ ਸੀ ਨਾ, ਸਰਬ ਨਿਧਾਨ ਨਾਨਕ ਹਰ ਰੰਗ। ਜਦੋਂ ਮਹਾਰਾਜ ਦੇ ਪਿਆਰ ਵਿੱਚ ਹੁੰਦੇ ਆ, ਉਹਨਾਂ ਦੇ ਪ੍ਰੇਮ ਕਰਕੇ ਸਾਰੇ ਖਜ਼ਾਨੇ ਮਿਲ ਜਾਂਦੇ ਨੇ। ਪਿਆਰਿਆਂ ਕੋਲੋਂ ਕੁਝ ਲੁਕਾਉਂਦੇ ਨਹੀਂ ਨੇ। ਪਿਆਰੇ ਹੁਣ ਅੱਗੇ ਹੈ ਕਿ ਬਈ ਉਹ ਇਸ ਅਜਰ ਅਵਸਥਾ ਨੂੰ ਜਰ ਲੈਂਦੇ ਨੇ, ਉਹ ਪ੍ਰਗਟ ਕਰਨ ਨਾ ਕਰਨ, ਇਹ ਵੀ ਮਹਾਰਾਜ ਦੇ ਹੁਕਮ ਚ ਹੁੰਦਾ ਹੈ। ਕਈਆਂ ਨੂੰ ਹੁਕਮ ਹੁੰਦਾ ਕਿ ਪ੍ਰਗਟ ਕਰੋ, ਕਈ ਕਈ ਪ੍ਰਗਟ ਕਰਦੇ ਨੇ, ਕੈਸੀ ਅਵਸਥਾ ਹੈ, ਕਈ ਉਸ ਨੂੰ ਲੁਕੋ ਕੇ ਰੱਖਦੇ ਨੇ। ਕਹੋ ਕਬੀਰ ਗੁੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਜੋ ਚਾਖ ਗੁੰਗਾ ਮੁਸਕਾਰੇ। ਜਿਵੇਂ ਗੁੰਗਾ ਹੁੰਦਾ ਹੈ, ਉਹ ਚੱਖ ਕੇ ਫਿਰ ਸਿਰਫ ਜਦੋਂ ਪੁੱਛੋ ਨਾ ਵੀ ਕਿਵੇਂ ਦਾ ਸਵਾਦ ਹੈ, ਉਹ ਮੁਸਕਰਾਉਂਦਾ ਹੀ ਹੈ। ਹੁਣ ਸਮਝ ਲਓ, ਮੁਸਕਰਾਹਟ ਤੋਂ ਹੀ ਸਮਝ ਲਓ ਉਹਦੀ। ਜੋ ਚਾਖ ਗੁੰਗਾ ਮੁਸਕਾਰੇ। ਮਹਾਰਾਜ ਕਿਰਪਾ ਕਰਨ, ਬਾਣੀ ਜਿਹੜੀ ਹੈ ਸਾਡੇ ਹਿਰਦੇ ਵਿੱਚ ਵਸੇ ਤੇ ਬਾਣੇ ਦੀ ਸਦਾ ਹੀ ਲਾਜ ਰਹੇ। ਬਾਣੀ ਜਦੋਂ ਹਿਰਦੇ ਵਿੱਚ ਵਸਦੀ ਹੈ ਤੇ ਬਾਣੇ ਦੀ ਫਿਰ ਲਾਜ ਵੀ ਰਹਿੰਦੀ ਹੈ। ਤਾਂ ਬਾਣੇ ਦੀ ਲਾਜ ਰਹਿੰਦੀ ਹੈ ਤੇ ਬਾਣੀ ਫਿਰ ਹਿਰਦੇ ਵਿੱਚ ਵੀ ਵਸਣੀ। ਦੋਨੋਂ ਹੀ ਇੱਕ ਦੂਜੇ ਦੇ ਪੂਰਕ ਨੇ। ਜਿਵੇਂ ਅਸੀਂ ਕਹੀਏ ਕਿ ਸਾਡਾ ਮਨ ਚੰਗਾ ਹੋਏ ਤੇ ਅਸੀਂ ਅੰਮ੍ਰਿਤ ਦੀ ਦਾਤ ਨਾਲ ਲਈਏ, ਉੱਪਰੋਂ ਰਹਿਤ ਨਾ ਰੱਖੀਏ, ਤੇ ਇਹ ਤੇ ਉਹੀ ਹੋ ਗਿਆ ਵੀ ਤੁਸੀਂ ਵਿਆਹ ਤੇ ਕਰਾਣਾ ਨਹੀਂ ਹੈ, ਪਰ ਤੁਸੀਂ ਉਹਦੇ ਨਾਲ ਰਹਿਣਾ ਹੈ। ਇਹ ਚੰਗਾ ਲੱਗਦਾ ਫਿਰ ਉਹਦੇ ਨਾਲ? ਫਿਰ ਕੀ ਹੈ ਕਿ ਤੁਹਾਡੇ ਮਨ 'ਚ ਅਗਲੇ ਹਲੇ ਭਰੋਸਾ ਨਹੀਂ ਹੈ, ਤੁਸੀਂ ਨਾ ਹਲੇ ਸੋਚਦੇ ਹੋ ਕਿ ਹੋ ਸਕਦਾ ਅਸੀਂ ਆਪਣਾ ਡਿਸੀਜਨ ਚੇਂਜ ਕਰ ਲਈਏ, ਆਪਣਾ ਸਾਥੀ ਬਦਲ ਲਈਏ। ਆਪਸ਼ਨ ਰੱਖ ਲਿਓ ਆਪਣੇ ਕੋਲ। ਜਿਹੜਾ ਵਿਆਹ ਕਰਾਂਦਾ ਹੈ, ਉਹ ਤੇ ਫਿਰ ਦ੍ਰਿੜ ਨਿਸ਼ਚੈ ਹੈ ਕਿ ਮੈਂ ਆਪਸ਼ਨ ਬਦਲਣਾ ਹੀ ਨਹੀਂ ਹੈ, ਮੇਰੇ ਕੋਲ ਇਹਦੇ ਇਲਾਵਾ ਕੋਈ ਚਾਰਾ ਹੀ ਨਹੀਂ ਹੈ। ਜਿਹੜਾ ਨਹੀਂ ਕਰਾਂਦਾ ਨਾ, ਉਹਦੇ ਮਨ 'ਚ ਹੁੰਦਾ ਹੈ ਕਿ ਵੀ ਨਾ ਬਣੀ ਤੇ ਬਦਲੀ ਕਰ ਲਾਂਗਾ। ਇਹੀ ਹੈ ਨਾ, ਭਰੋਸਾ ਵਿਸ਼ਵਾਸ ਦੀ ਕਮੀ ਹੈ। ਫਿਰ ਉਹਨੂੰ ਕੋਈ ਇੱਜ਼ਤ ਵੀ ਨਹੀਂ ਮਿਲਦੀ ਕਿ ਨਹੀਂ ਬਦਲਣੇ ਨੇ। ਤੇ ਜਦੋਂ ਵਿਆਹ ਕਰਾਉਣ ਦਾ ਕੀ ਮਤਲਬ ਹੈ ਕਿ ਅਸੀਂ ਟੈਗ ਵੀ ਲਗਾ ਲਿੱਤਾ, ਅਸੀਂ ਉਹਦੇ ਹਾਂ, ਫਿਰ ਕੋਈ ਹੋਰ ਸਾਡੇ ਵੱਲ ਵੇਖਦਾ ਵੀ ਨਹੀਂ ਹੈ, ਫਿਰ ਹੋਰਾਂ ਵਾਸਤੇ ਆਪਸ਼ਨ ਖਤਮ ਵੀ ਹੋ ਜਾਂਦਾ ਹੈ। ਜੇ ਮਹਾਰਾਜ ਦੇ ਆ, ਮਹਾਰਾਜ ਦਾ ਟੈਗ ਲੱਗ ਗਿਆ ਉੱਪਰ, ਤੇ ਹੋਰਾਂ ਵਾਸਤੇ ਆਪਸ਼ਨ ਖਤਮ ਹੋ ਗਿਆ। ਹੋਰਾਂ ਤੋਂ ਜਾਣੋ ਸਿਰਫ ਇਹ ਨਹੀਂ ਕਿ ਤੁਸੀਂ ਆਪਣੇ ਮਨ 'ਚ ਕਰ ਲਿਆਓ ਕਿ ਦੇਵੀ ਦੇਵਤਿਆਂ ਵਾਸਤੇ ਆਪਸ਼ਨ ਖਤਮ ਹੋ ਗਿਆ, ਹੋਰ ਭੂਤ ਪ੍ਰੇਤਾਂ ਵਾਸਤੇ ਵੀ ਆਪਸ਼ਨ ਖਤਮ ਹੋ ਗਿਆ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨਾ ਸਕੈ ਕੋਈ। ਇਹ ਜਦੋਂ ਗੁਰੂ ਗੋਬਿੰਦ ਦੇ ਬੱਚੇ ਨੇ, ਉਹ ਕਿਸੇ ਦੀ ਕੀ ਮਜਾਲ ਹੈ ਕਿ ਆ ਕੇ ਛੂ ਜਾਏ। ਜੇ ਪੁੱਛਿਆ ਨਾ ਪਿਆਰਿਆਂ ਨੇ ਮਹਾਰਾਜ ਦੇ, ਸੰਗਤ ਨੇ ਜਾ ਕੇ ਸੰਤਾਂ ਮਹਾਤਮਾ ਨੂੰ ਕਿਹਾ ਵੀ 84 ਵਿੱਚ ਇੰਨੇ ਦੰਗੇ ਹੋ ਗਏ, ਰੱਖਿਆ ਨਹੀਂ ਹੋਈ ਪੰਥ ਦੀ, ਤੇ ਪੰਥ ਦੀ ਰੱਖਿਆ ਨਹੀਂ ਕੀਤੀ ਮਹਾਰਾਜ ਨੇ। ਮਹਾਰਾਜ ਕਹਿੰਦੇ ਮੈਂ ਪੰਥ ਦੀ ਰੱਖਿਆ, ਪੰਥ ਦਾ ਮਾਲੀ ਆ, ਪੰਥ ਦਾ ਵਾਲੀ ਆ। ਮਹਾਰਾਜ ਜਦੋਂ ਮਹਾਰਾਜ ਨੇ ਪੰਥ ਸਾਜਿਆ ਤੇ ਫਿਰ ਕਿਵੇਂ ਸਾਜਿਆ? ਪੰਜ ਪ੍ਰਵਾਨ, ਪੰਜ ਪ੍ਰਧਾਨ ਵੀ ਉਹਨਾਂ ਨੂੰ ਦੇ ਦਿੱਤਾ, ਸਰਪੰਚ ਬਣਾ ਦਿੱਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਤੁਸੀਂ ਕੌਣ ਹੋ ਮਹਾਰਾਜ? ਮਹਾਰਾਜ ਕਹਿੰਦੇ ਮੈਂ ਬਾਹਰ ਮਾਲੀ, ਚੌਕੀਦਾਰੀ, ਚੌਕੀਦਾਰੀ ਮੇਰਾ ਕੰਮ ਹੈ। ਜੇ ਹੁਣ ਕੋਈ ਲੁੱਟੇ ਹੀ ਜਾਈਏ ਤੇ ਚੌਕੀਦਾਰ ਕੋਲ ਹੀ ਪੁੱਛਾਂਗੇ ਵੀ ਲੁੱਟੇ ਗਏ ਤੂੰ ਡਿਊਟੀ ਤੇ ਨਹੀਂ ਸੀ?
ਸਾਡੀ ਗਲੀ 'ਚ ਕੋਈ ਚੋਰੀ ਹੋ ਜਾਏ, ਚੌਂਕੀਦਾਰ ਨੂੰ ਪੁੱਛਾਂਗੇ ਨਾ ਵੀ ਡਿਊਟੀ ਤੇ ਨਹੀਂ ਸੀ ਤੂੰ, ਚੋਰ ਆ ਗਿਆ ਅੰਦਰ। ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਣ ਤੇ ਪੰਥ ਤੇ ਕੋਈ ਭੀੜ ਬਣ ਜਾਏ ਤੇ ਫਿਰ ਪੁੱਛਿਆ, ਜਿਹੜੇ ਪੁੱਛ ਸਕਦੇ ਸੀ, ਜਿਨ੍ਹਾਂ ਦੀ ਸੀ ਮਹਾਰਾਜ ਨਾਲ ਨੇਹ ਹੋਇਆ ਨਾ, ਉਹਨਾਂ ਨੇ ਪੁੱਛਿਆ। ਮਹਾਰਾਜ ਨੇ ਕਿਹਾ, ਇੱਕ ਵੀ ਘਰ ਐਸਾ ਦਿਖਾ ਦਿਓ ਜਿਹੜਾ ਮੇਰੀ ਰਹਿਤ ਵਿੱਚ ਸੀ ਤੇ ਉਹਦੇ ਉੱਪਰ ਕੋਈ ਅਸਰ ਪੈ ਗਿਆ ਹੋਏ 84 ਦੇ ਦੰਗਿਆਂ ਦਾ। ਇੱਕ ਵੀ ਘਰ ਜਿਹੜਾ ਕੋਈ ਅਗਰ ਹੋਇਆ ਹੈ, ਉਹ ਰਹਿਤ ਵਿੱਚ ਨਹੀਂ ਸੀ। ਫਿਰ ਇੱਕ ਵੀ ਘਰ ਦਿਖਾ ਦਿਓ ਜਿੱਥੇ ਮੇਰੀ ਸਿੱਖੀ ਸੀ, ਜਿਹੜੇ ਕੇਸਾਧਾਰੀ ਸੀ, ਜਿੱਥੇ ਮੇਰੀ ਸਿੱਖੀ ਸੀ ਤੇ ਜਿਹੜਾ ਨਸ਼ੇ ਪੱਤਿਆਂ ਤੋਂ ਦੂਰ ਸੀ, ਜੇ ਉਹਨਾਂ ਦੇ ਕੋਈ ਗੜਬੜ ਹੋ ਗਈ ਹੋਏ। ਫਿਰ ਜੇ ਅਗਰ ਸੁਣਦੇ ਆ ਨਾ ਕਿ ਐਨੇ ਟਾਇਰ ਪਾ ਕੇ ਸਾੜਿਆ ਹੈ, ਤੇ ਐਸੇ ਵੀ ਬੇਅੰਤ ਐਗਜ਼ਾਮਪਲ ਨੇ ਜਿਹੜੇ ਆਪ ਦੱਸਦੇ ਨੇ ਕਿ ਸਾਡੀ ਰੱਖਿਆ ਕਿਸ ਤਰ੍ਹਾਂ ਹੋਈ ਉਸ ਸਮੇਂ। ਇੱਕ ਸੱਜਣ ਸੀ ਜਿਹੜੇ ਕਾਨਪੁਰ ਦੇ ਕੱਪੜੇ ਦਾ ਵਪਾਰੀ ਦਾ ਕੰਮ ਕਰਦੇ ਨੇ, ਤੇ ਉਹਨਾਂ ਦਾ ਸਵੇਰ ਦਾ ਵੀ ਨੇਮ ਸੀ ਕਿ ਬਈ 2-2.5 ਘੰਟੇ ਪਹਿਲੇ ਜਾ ਕੇ ਖੁੱਲੇ ਵਿੱਚ ਪ੍ਰਕਿਰਤੀ ਦੀ ਗੋਦ ਵਿੱਚ, ਕਹਿੰਦੇ ਕਿ ਉੱਥੇ ਜਾਣਾ ਔਰ ਸਿਮਰਨ ਵਿੱਚ ਬੈਠਣਾ, ਨਿਤਨੇਮ ਕਰਨੀ, ਫਿਰ ਆ ਕੇ ਘਰ ਨਾਸ਼ਤਾ ਕਰਕੇ ਜਾਂ ਦੁਕਾਨ ਖੋਲਣੀ, ਘਰ ਜਾਣਾ ਔਰ ਦੁਕਾਨ ਜਿਹੜੀ ਹੈ ਸਮੇਂ ਨਾਲ ਵਧਾ ਦੇਣੀ। ਸਮੇਂ ਨਾਲ ਵਧਾ ਕੇ ਕੀ ਕਰਨਾ ਕਿ ਬਈ ਫਿਰ ਸ਼ਾਮੀ ਜਿਹੜਾ ਹੈ ਉਹ ਰਹਿਰਾਸ ਸਾਹਿਬ ਦਾ ਬਾਣੀ ਦਾ ਪਾਠ, ਜਿੰਨੀ ਦੇਰ ਹੋਰ ਬਾਕੀ ਦੁਕਾਨਦਾਰ ਦੁਕਾਨਾਂ ਖੋਲਦੇ ਸੀ ਉਨੀ ਦੇਰ ਨਹੀਂ ਉਹ ਖੋਲਦੇ ਸੀ। ਪਰ ਉਹਨਾਂ ਕੋਲ ਬਾਕੀ ਸਾਰੇ ਵਪਾਰੀ ਜਾਂਦੇ ਸੀ, ਮਨ ਦੀ ਸ਼ਾਂਤੀ ਮਿਲਦੀ ਹੈ ਤੇ ਉਹਨਾਂ ਦਾ ਕੰਮ ਕਾਜ ਬਾਕੀ ਸਾਰੇ ਵਪਾਰੀਆਂ ਨਾਲੋਂ ਚੰਗਾ ਸੀ। ਜਦੋਂ 84 ਦੇ ਦੰਗੇ ਹੋਏ ਨਾ, ਤੇ ਕਾਨਪੁਰ ਤੇ ਆਪ ਜਾਣਦੇ ਹੋ ਬਹੁਤ ਦੰਗੇ ਹੋਏ ਸੀ। ਜਦੋਂ ਉੱਥੇ ਦੰਗੇ ਹੋਏ ਤੇ ਉਹ ਆਪਣਾ ਸਵੇਰ ਦਾ ਨਿਤਨੇਮ ਕਰਕੇ ਦੁਕਾਨ ਖੋਲਣ ਜਾ ਰਹੇ ਸੀ, ਦੇਖਿਆ ਬਾਜ਼ਾਰ ਬੜਾ ਸੰਨਾਟਾ ਹੈ, ਕੀ ਹੋਇਆ ਹੈ ਪਤਾ ਨਹੀਂ ਹੈ। ਭਗਤ ਬੰਦੇ ਨੇ, ਆਪਣੀ ਭਗਤੀ 'ਚ ਲੀਨ ਸੀ। ਤੇ ਉੱਥੇ ਜਦੋਂ ਪੁਲਿਸ ਵਾਲਿਆਂ ਨੇ, ਅਸੀਂ ਕਹਿੰਦੇ ਨਾ ਪੁਲਿਸ ਵਾਲਿਆਂ ਨੇ ਜਿਹੜੇ ਜ਼ੁਲਮ ਕੀਤੇ ਸੀ, ਪੁਲਿਸ ਵਾਲਿਆਂ ਨੇ ਦੇਖਿਆ ਨਾ ਉਹਨਾਂ ਨੂੰ ਤੇ ਕਹਿੰਦੇ ਤੁਸੀਂ ਕਿੱਥੇ ਬਈ, ਤੁਸੀਂ ਕਿੱਥੇ ਆ ਗਏ? ਤੇ ਉਹਨਾਂ ਨੇ ਫਿਰ ਕਿਹਾ ਕਿ ਤੁਸੀਂ ਸੰਤੋਂ ਮਹਾਤਮਾ ਵਰਗੇ ਬੰਦੇ ਹੈਗੇ ਹੋ, ਤੁਹਾਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ। ਆਪਣੀ ਗੱਡੀ ਵਿੱਚ ਪੁਲਿਸ ਵਾਲੇ ਬਿਠਾ ਕੇ ਉਹਨਾਂ ਨੂੰ ਘਰ ਤੱਕ ਛੱਡ ਕੇ ਆਏ, ਆਪਣੀ ਗੱਡੀ 'ਚ ਬਿਠਾ ਕੇ। ਤੇ ਫਿਰ ਮਹਾਰਾਜ ਨੇ ਕੀ ਕਿਹਾ, ਜਿਹੜਾ ਰਹਿਤਵੰਤ ਹੈ ਉਹਨਾਂ ਦਾ ਤਾਂ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਇੱਕ ਮਾਈ ਨੇ ਵੀ ਇਸ ਤਰ੍ਹਾਂ ਸੁਣਾਇਆ ਸੀ ਕਿ ਉਹਨਾਂ ਦਾ ਘਰ ਜਿਹੜਾ ਉਹ ਬਾਹਰਲੀ ਤਰਫ ਸੀ। ਜਦੋਂ ਬਾਹਰਲੀ ਤਰਫ ਸੀ ਤੇ ਕਹਿੰਦੇ ਮੈਂ ਬੇਨਤੀਆਂ ਕਰ ਰਹੀ ਵੀ ਜਿਹੜੇ ਘਰ ਲੁਕੇ ਨੇ ਉੱਥੇ ਜ਼ਿਆਦਾ ਅਟੈਕ ਹੋ ਰਿਹਾ ਹੈ, ਤੇ ਹੈ ਵੀ ਅਮੀਰ ਘਰ ਸੀ, ਕਹਿੰਦੇ ਉਹ ਸਿੱਖੀ ਵਾਲਾ ਘਰ ਸੀ। ਉੱਥੇ ਜਦੋਂ ਬਾਹਰੋਂ ਦੀ ਹੋਇਆ ਨਾ ਸੋਚਿਆ ਵੀ ਅੱਜ ਰਾਤੀ ਕੁਝ ਹੋ ਸਕਦਾ, ਜਿਵੇਂ ਖਬਰ ਮਿਲ ਰਹੀ ਹੈ ਵੀ ਅੱਜ ਇੱਧਰ ਇਸ ਸਾਈਡ ਆਣਗੇ, ਵੀ ਜਿਹੜੇ ਲੁੱਟਦੇ ਪਏ ਨੇ, ਲੁੱਟ ਮਾਰ ਕਰ ਰਹੇ ਨੇ। ਕਹਿੰਦੇ ਉਸ ਤੋਂ ਪਹਿਲੇ ਮੇਰੇ ਘਰ ਬਾਣੇ ਪਾਏ ਹੋਏ ਕੋਈ ਸਿੱਖ ਆ ਗਏ, ਦਰਵਾਜ਼ਾ ਖੜਕਾਇਆ, ਮੈਂ ਖੋਲਿਆ, ਮੈਂ ਹੈਰਾਨ, ਤੇ ਮੇਰੇ ਘਰ ਆ ਗਏ। ਤੇ ਜਦੋਂ ਕਹਿੰਦੇ ਬਾਹਰੋਂ ਆਵਾਜ਼ਾਂ ਆਈਆਂ ਲੁੱਟ ਮਾਰ ਦੀਆਂ ਤੇ ਜੈਕਾਰਾ ਇੱਕ ਹੀ ਛੱਡਿਆ ਤੇ ਸਾਰੇ ਜਿਹੜੇ ਨੇ ਦੂਰ ਚਲੇ ਗਏ। ਫਿਰ ਉਹ ਸਿੰਘ ਵੀ ਚਲੇ ਗਏ। ਉਹ ਮਾਈ ਨੇ ਸੁਣਾਇਆ। ਇਹ ਮਹਾਰਾਜ ਜਿੱਥੇ ਰਹਿਤ ਹੈ ਉੱਥੇ ਫਿਰ ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਈ। ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਬਖਸ਼ ਲੈਣੀਆਂ ਜੀ। ਬਾਣੀ ਹਿਰਦੇ ਵਿੱਚ ਵਸੇ, ਬਾਣੇ ਦੀ ਸਦਾ ਲਾਜ ਰਹੇ, ਝੂਲਤੇ ਨਿਸ਼ਾਨ ਰਹੇ, ਸਜਦੇ ਦੀਵਾਨ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।